ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ ਨੇ। ਸ੍ਰੀ ਗੁਰੂ ਅੰਗਦ ਸਾਹਿਬ ਜੀ ਭਾਈ ਬਾਲੇ ਤੇ ਲਾਲੇ ਪੁੰਨੂ ਨੂੰ ਭੇਜ ਕੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਪੱਤਰੀ ਮੰਗਵਾਈ ਨੇ ਤੇ ਪੈੜਾ ਮੋਖਾ ਸੁਲਤਾਨਪੁਰ ਤੋਂ ਆਇਆ। ਲਿਖਣ ਲੱਗੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਧਾਰਨ ਦੀ ਸਾਖੀ ਲਿਖਣ ਲੱਗੇ। ਸ੍ਰੀ ਗੁਰੂ ਅੰਗਦ ਸਾਹਿਬ ਜੀ ਦੀਵਾਨ ਲਾ ਕੇ ਬੈਠੇ, ਸਾਰੇ ਸਿੱਖ ਬੈਠੇ, ਬਾਬੇ ਬੁੱਢੇ ਜੀ ਤੋਂ ਲੈ ਕੇ ਸਾਰੇ ਸਰੋਤੇ ਆ ਕੇ ਬੈਠੇ। ਭਾਈ ਪੈੜਾ ਮੋਖਾ ਲਿਖਣ ਲੱਗਾ, ਸੰਮਤ 1526 ਕੱਤਕ ਦੀ ਪੂਰਨਮਾਸ਼ੀ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਜੀ ਜਨਮ ਲਿਆ। ਇੱਕ ਘੜੀ ਉੱਤੇ ਅੱਧੀ ਰਾਤ ਬੀਤੀ, ਉਸ ਸਮੇਂ ਅਨੁਰਾਧਾ ਨਛੱਤਰ ਸੀ। ਸ਼ੁਭ ਮਹੂਰਤ ਰਾਏ ਭੋਏ ਭੱਟੀ ਦੀ ਤਲਵੰਡੀ ਕਾਲੂ ਬੇਦੀ ਦੇ ਘਰ ਮਾਤਾ ਤ੍ਰਿਪਤਾ ਦੇ ਉਦਰ ਤੋਂ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਕਾਲੂ ਨੂੰ ਖਬਰ ਹੋਈ, ਕਾਲੂ ਬੇਦੀ ਦਾ ਪੁਰੋਹਿਤ ਹਰਦਿਆਲ ਪੰਡਤ ਸੀ, ਨਾਲੇ ਕੁੱਲ ਦਾ ਗੁਰਦੇਵ ਸੀ। ਕਾਲੂ ਵੱਡੇ ਵੇਲੇ ਉੱਠ ਕੇ ਹਰਦਿਆਲ ਦੇ ਘਰ ਗਿਆ। ਜਾ ਕੇ ਆਖਿਓ ਸੋ ਪਾਂਧਾ ਜੀ, ਮੱਥਾ ਟੇਕਦੇ ਆਂ। ਅੱਗੋਂ ਹਰਦਿਆਲ ਆਇਆ ਤੇ ਕਾਲੂ ਆਖਦਾ ਵੀ ਕਾਲੂ, ਇਸ ਵੇਲੇ ਕਿਉਂ ਆਇਆ? ਮਹਿਤਾ ਕਲਿਆਣ ਦਾਸ ਜੀ ਆਖਦੇ, ਬਾਲਕ ਨੇ ਜਨਮ ਲਿਆ, ਤੁਸੀਂ ਚੱਲ ਕੇ ਜਨਮ ਪੱਤਰੀ ਲਿਖੋ। ਤਾਂ ਹਰਦਿਆਲ ਨੇ ਆਖਿਆ, ਭਲਾ ਮਹਿਤਾ ਕਾਲੂ, ਮੈਂ ਸੇਵਾ ਪੂਜਾ ਕਰਕੇ ਆਉਂਦਾ, ਤੂੰ ਚੱਲ ਘਰ। ਕਾਲੂ ਆਪਣੇ ਘਰ ਆਇਆ। ਪਿੱਛੋਂ ਪੰਡਤ ਪੰਜ ਘੜੀਆਂ ਦਿਨ ਚੜ੍ਹੇ ਆਇਆ। ਕਾਲੂ ਨੂੰ ਆਣ ਅਸ਼ੀਰਵਾਦ ਦਿੱਤੀ। ਕਾਲੂ ਪੁਰੋਹਿਤ ਨੂੰ ਅੰਦਰ ਲੈ ਗਿਆ। ਅੱਗੇ ਕਾਲੂ ਨੇ ਵਿਛਾਉਣੇ ਕਰ ਰੱਖੇ ਸੀ, ਪੰਡਤ ਨੂੰ ਬਿਠਾ ਲਿਆ। ਪਾਂਧੇ ਬੈਠ ਕੇ ਆਖਿਆ, ਕਾਲੂ, ਕਾਗਜ਼ ਕੇਸਰ ਲੈ ਆਓ। ਕਾਲੂ ਕਾਗਜ਼ ਕੇਸਰ ਥਾਲ ਦੇ ਵਿੱਚ ਚੌਲ ਗੁੜ ਲੈ ਕੇ ਆਇਆ। ਤਾਂ ਪੰਡਤ ਨੇ ਆਖਿਆ, ਕਾਲੂ, ਮੈਨੂੰ ਉਹ ਸ਼ਬਦ ਸੁਣਾਓ, ਉਸ ਵੇਲੇ ਕਿਆ ਸ਼ਬਦ ਲੈ ਕੇ ਜਨਮਿਆ ਅਤੇ ਸਮਾਂ ਦੱਸੋ ਕਿਸ ਵਕਤ ਜਨਮ ਲਿਆ। ਕਾਲੂ ਆਖਿਆ, ਜੋ ਜਨਮ ਦੀ ਮੈਨੂੰ ਖਬਰ ਹੈ, ਇੱਕ ਘੜੀ ਦੋ ਪਹਿਰ ਰਾਤ ਬੀਤੀ ਤਦ ਜਨਮ ਲਿਆ, ਸ਼ਬਦ ਦੀ ਮੈਨੂੰ ਖਬਰ ਨਹੀਂ। ਪੰਡਤ ਜੀ ਆਖਿਆ, ਮਹਿਤਾ ਕਲਿਆਣ ਦਾਸ, ਅੰਦਰੋਂ ਜਾ ਕੇ ਦਾਈ ਪਾਸੋਂ ਪੁੱਛੋ। ਕਾਲੂ ਨੇ ਦੌਲਤਾਂ ਦਾਈ ਨੂੰ ਸੱਦਿਆ, ਆਖਿਆ, ਪੰਡਤ ਹੋਰੀ ਜੋ ਪੁੱਛਦੇ ਨੇ ਉਹ ਤੂੰ ਜਾਣਦੀ ਐ, ਦੱਸ। ਤਾਂ ਦਾਈ ਆਖਿਆ, ਪੰਡਤ ਜੀ, ਕਿਆ ਪੁੱਛਦੇ ਹੋ? ਪੰਡਤਾਂ ਦਾ ਮਾਤਾ ਜੀ, ਬਾਲਕ ਕਿਆ ਜਨਮ ਲੈ ਕੇ ਜਨਮਿਆ? ਤਾਂ ਦੌਲਤਾ ਜੀ ਬੋਲੀ, ਪੰਡਤ ਜੀ, ਮੇਰੇ ਹੱਥਾਂ ਵਿੱਚ ਕਈ ਬਾਲਕ ਜਨਮੇ, ਪਰ ਇਹੋ ਜਿਹਾ ਬਾਲਕ ਇਸ ਤਰ੍ਹਾਂ ਕੋਈ ਨਹੀਂ ਜਨਮਿਆ। ਇਸ ਬਾਲਕ ਦੀ ਮੈਨੂੰ ਵੱਡੀ ਹੈਰਾਨਗੀ ਲੱਗ ਰਹੀ ਹੈ।
ਤਾਂ ਪੰਡਤ ਆਖਿਆ, ਸੁਣੋ ਮਹਿਤਾ ਕਲਿਆਣ ਦਾਸ, ਬਾਲਕ 27 ਨਛੱਤਰੀ ਜਨਮਿਆ, ਜੇ ਪਹਿਲੇ ਦੋ ਪਹਿਰਾਂ ਅੰਦਰ ਜਨਮਦਾ ਤਾਂ ਸ਼ਾਹੂਕਾਰ ਹੋਣਾ ਸੀ। ਜੇ ਪਿਛਲੇ ਪਹਿਰ ਰਾਤ ਢਲੀ ਹੋਈ ਜਨਮਿਆ, ਅੱਜ ਵੱਡੀ ਪੁਰਬੀ ਦੀ ਰਾਤ ਹੈ, ਇਹਦੇ ਸਿਰ ਤੇ ਛੱਤਰ ਝੁੱਲੇਗਾ। ਮੈਨੂੰ ਬੜਾ ਅਚਰਜ ਆਉਂਦਾ, ਖੁਣੀ ਕਿਹੜਾ ਛੱਤਰ ਇਹਦੇ ਸਿਰ ਤੇ ਫਿਰਨਾ। ਪੰਡਤ ਬੜਾ ਵਿਚਾਰਵਾਨ। ਪੰਡਤ ਆਂਹਦਾ, ਕਾਲੂ, ਮੈਨੂੰ ਬਾਲਕ ਦਾ ਦਰਸ਼ਨ ਕਰਾਓ। ਕਾਲੂ ਅੰਦਰ ਜਾ ਕੇ ਬਾਲਕ ਮੰਗਿਆ। ਅੱਗੋਂ ਨਾਨਕ ਜੀ ਦੀ ਮਾਤਾ ਬੋਲੀ, ਮੈਂ ਬਾਲਕ ਨਹੀਂ ਦਿੰਦੀ, ਠੰਡ ਦੇ ਦਿਨ ਨੇ। ਪੰਡਤ ਆਂਹਦਾ, ਬਾਲਕ ਦੇ ਦਿਓ, ਜੇ ਬਾਲਕ ਨੂੰ ਕੁਝ ਵਿਘਨ ਹੋਵੇਗਾ ਮੈਂ ਅੱਛਾ ਕਰ ਦਿਆਂਗਾ। ਤਾਂ ਬਾਲਕ ਮਾਤਾ ਜੀ ਨੇ ਦੇ ਦਿੱਤਾ। ਕਾਲੂ ਪੋਤੜਿਆਂ ਵਿੱਚ ਲਪੇਟ ਕੇ ਲੈ ਆਇਆ, ਪੰਡਤ ਦੇ ਅੱਗੇ ਲੈ ਬੈਠਾ। ਪੰਡਤ ਗਿਆਨਵਾਨ ਸੀ। ਪੰਡਤ ਅੱਗੋਂ ਉੱਠ ਖੜਾ ਹੋਇਆ, ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ। ਪੰਡਤ ਨੇ ਆਖਿਆ, ਜਾ ਕਾਲੂ, ਅੰਦਰ ਲੈ ਜਾ ਬਾਲਕ ਨੂੰ। ਕਾਲੂ ਨੇ ਅੰਦਰ ਜਾ ਦੇ ਦਿੱਤਾ। ਫੇਰ ਕਾਲੂ ਆ ਕੇ ਆਖਿਆ, ਪੰਡਤ ਜੀ, ਇਹ ਬਾਲਕ ਦਾ ਨਾਮ ਦੱਸੋ, ਜੋ ਕਿਹ ਮਹੂਰਤ ਜਨਮਿਆ, ਇਹਦੇ ਲੱਛਣ ਦੱਸੋ। ਪੰਡਤ ਆਂਹਦਾ, ਕਾਲੂ, ਇਹਦਾ ਨਾਂ ਮੈਂ ਸੋਧ ਕੇ ਰੱਖਾਂਗਾ, 13 ਦਿਨਾਂ ਨੂੰ ਨਾਂ ਵੀ ਰੱਖਾਂਗਾ, ਚੋਲਾ ਵੀ ਪਾਵਾਂਗਾ। ਪੰਡਤ ਘਰ ਨੂੰ ਆਇਆ, 13 ਦਿਨ ਵਿਚਾਰ ਕਰਦਾ ਰਿਹਾ। ਜਾਂ 13 ਦਿਨ ਹੋਏ, ਪੰਡਤ ਆਇਆ, ਬਾਲਕ ਨੂੰ ਚੋਲਾ ਪਾਇਆ, ਨਾਮ ਰੱਖਿਆ ਨਾਨਕ ਨਿਰੰਕਾਰੀ। ਕਾਲੂ ਆਖਿਆ, ਪੰਡਤ ਜੀ, ਤੁਸਾਂ ਇਹ ਨਾਮ ਨਹੀਂ ਰੱਖਣਾ, ਇਹ ਨਾਮ ਹਿੰਦੂ ਤੁਰਕ ਦਾ ਸਾਂਝਾ। ਪੰਡਤ ਆਖਿਆ, ਕਾਲੂ, ਇਹ ਵੱਡਾ ਅਵਤਾਰੀ ਹੈ, ਤੇਰੇ ਘਰ ਆਇਆ, ਐਡਾ ਵੱਡਾ ਅਵਤਾਰੀ ਅੱਗੇ ਕੋਈ ਨਹੀਂ ਹੋਇਆ। ਸ਼੍ਰੀ ਰਾਮਚੰਦਰ ਜੀ, ਸ਼੍ਰੀ ਕ੍ਰਿਸ਼ਨ ਜੀ ਹੋਏ ਨੇ, ਉਹਨਾਂ ਨੂੰ ਹਿੰਦੂ ਪੂਜਦੇ ਸਨ, ਇਹਨੂੰ ਹਿੰਦੂ ਤੁਰਕ ਦੋਵੇਂ ਪੂਜਣਗੇ। ਇਹਦਾ ਨਾਮ ਜਿਮੀਂ ਅਸਮਾਨਾਂ ਵਿੱਚ ਰਹਿ ਜਾਵੇਗਾ, ਵਣ ਤ੍ਰਿਣ ਨਾਨਕ ਹੋ ਜਾਵੇਗਾ। ਇਸ ਤਾਈਂ ਸਮੁੰਦਰ ਰਾਹ ਦੇਵੇਗਾ, ਧਰਤੀ ਵੀ ਰਾਹ ਦੇਵੇਗੀ, ਅਸਮਾਨ ਵੀ ਰਾਹ ਦੇਵੇਗਾ। ਇਹ ਇੱਕ ਨਿਰੰਕਾਰ ਹੀ ਜਪੇਗਾ ਅਤੇ ਲੋਕਾਂ ਨੂੰ ਜਪਾਵੇਗਾ। ਵੱਡਾ ਧਰਮਾਤਮਾ ਗਿਆਨੀ ਧਿਆਨੀ ਹੋਵੇਗਾ। ਕੀਤੇ ਨੂੰ ਕੀਤਾ ਹੀ ਜਾਣੇਗਾ, ਬਿਨਾਂ ਪਰਮੇਸ਼ਰ ਹੋਰ ਕਿਸੇ ਨੂੰ ਨਹੀਂ ਜਾਣੇਗਾ। ਕਾਲੂ, ਇਹ ਅਰਮਾਨ ਮੈਨੂੰ ਰਹੇਗਾ, ਕਿਆ ਜਾਣਾ ਮੈਂ ਇਹਦਾ ਪ੍ਰਤਾਪ ਦੇਖਾਂਗਾ ਕਿ ਨਾ ਦੇਖਾਂਗਾ। ਕਿਆ ਜਾਪੇ ਜੋ ਮੇਰੀ ਆਰਬਲਾ ਕਿੰਨੀ ਹੈ। ਇਹ ਵੱਡਾ ਅਵਤਾਰੀ ਜਨਮਿਆ, ਨੌ ਨਾਥ, 84 ਸਿੱਧ, ਜਤੀ, 52 ਬੀਰ, 64, 52 ਬੀਰ, 64 ਜੋਗਨੀ, ਭੂਤ ਪ੍ਰੇਤ ਦੇਵ ਦਾਨਵ ਦੇਵੀਆਂ ਰਿਖੀ ਮੁਨੀ ਪੀਰ ਪੈਗੰਬਰ ਸਾਰੇ ਇਹਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ। ਇਹ ਵਾਰਤਾ ਕਹਿ ਕੇ ਪੰਡਤ ਆਪਣੇ ਘਰ ਨੂੰ ਗਿਆ। ਕਾਲੂ ਸੁਣ ਕੇ ਬਹੁਤ ਪ੍ਰਸੰਨ ਹੋਇਆ। ਲੱਗੇ ਬਾਲਕ ਦੀ ਪਾਲਣਾ ਕਰਨ। ਮਹਿਤਾ ਕਲਿਆਣ ਦਾਸ ਨੇ ਘਰ ਵਿੱਚ ਬਸਤਰ, ਗਊਆਂ ਆਦਿ ਲੈ ਕੇ ਦਾਨ ਕੀਤਾ। ਆਨੰਦ ਮੰਗਲਾਚਾਰ ਹੋਏ, ਸਾਰੇ ਪਰਿਵਾਰ ਨੇ ਖੁਸ਼ੀ ਕੀਤੀ। ਮਾਤਾ ਤ੍ਰਿਪਤਾ ਨੂੰ ਸਾਰੀਆਂ ਔਰਤਾਂ ਨੇ ਆ ਕੇ ਵਧਾਈ ਦਿੱਤੀ। ਮਾਤਾ ਜੀ ਨੇ ਸਾਰੀਆਂ ਨੂੰ ਅਸਿੱਖ ਦਾਨ ਕੀਤਾ, ਸਵਾ ਵਧਾਈ ਆ ਕੇ ਸਾਰਿਆਂ ਨੂੰ ਦਾਨ ਕੀਤਾ। ਇਸ ਤਰ੍ਹਾਂ ਮਹਾਰਾਜ ਜੀ ਦੇ ਅਵਤਾਰ ਧਾਰਨ ਤੇ ਸਾਰੀਆਂ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ ਜਾਂਦੀਆਂ, ਨਾਲੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ। ਦੌਲਤਾ ਦਾਈ ਜੀ ਨੇ ਚਾਚੇ ਲਾਲੂ ਨੂੰ ਆਖਿਆ ਸੀ ਵੀ ਜਦੋਂ ਤੇਰੇ ਘਰ ਭਤੀਜਾ ਹੋਵੇਗਾ ਤੇ ਮੈਂ ਮੂੰਹ ਮੰਗਿਆ ਦਾਨ ਲਵਾਂਗੀ। ਅੱਜ ਚਾਚੇ ਲਾਲੂ ਨੇ ਆਖਿਆ, ਮਾਤਾ ਜੀ ਦੱਸੋ ਤੁਹਾਨੂੰ ਕੀ ਚਾਹੀਦਾ, ਅੱਜ ਅਸੀਂ ਤੁਹਾਨੂੰ ਉਹੀ ਚੀਜ਼ ਦਿਆਂਗੇ, ਓਨਾ ਹੀ ਦਾਨ ਦਿਆਂਗੇ।
ਪਰ ਮਾਤਾ ਦੌਲਤਾ ਦਾਈ ਸਤਿਗੁਰਾਂ ਦੇ ਦਰਸ਼ਨ ਕਰਕੇ ਜਿਹੜਾ ਮਨ ਸੀ ਰੱਜ ਗਿਆ, ਅੱਖੀਆਂ ਜਿਹੜੀਆਂ ਸਤਿਗੁਰਾਂ ਦੇ ਦਰਸ਼ਨ ਕਰਕੇ ਉਹਨਾਂ ਨੂੰ ਸੰਤੋਖ ਆ ਗਿਆ। ਆਖਦੀ, ਜੋ ਖੁਸ਼ੀ ਅੱਜ ਮੈਨੂੰ ਮਿਲੀ ਹੈ, ਇਸ ਤਰ੍ਹਾਂ ਪਹਿਲਾਂ ਕੋਈ ਨਹੀਂ ਮਿਲੀ ਸੀ। ਇਹ ਦੁਨੀਆ ਦੇ ਜਿੰਨੇ ਪਦਾਰਥ ਨੇ, ਇਹ ਸਾਰੇ ਝੂਠੇ ਨੇ, ਮੈਨੂੰ ਅਸਲ ਪਦਾਰਥ ਮਿਲ ਗਿਆ, ਅੱਜ ਮੇਰਾ ਮਨ ਅੰਦਰੋਂ ਰੱਜ ਗਿਆ। ਤੋ ਦੌਲਤਾਂ ਨੇ ਵੀ ਦਰਸ਼ਨ ਕਰਕੇ ਮਹਾਰਾਜ ਜੀ ਦੇ ਆਪਣੇ ਜੀਵਨ ਨੂੰ ਸਫਲਾ ਕੀਤਾ ਹੈ।